ਅੱਜ ਆਪਾਂ ਗੱਲ ਕਰਾਂਗੇ ਉਸ ਪੈਟਰਨ ਬਾਰੇ ਜਿਹੜੇ ਪੈਟਰਨ ਦਾ ਕਰਕੇ nifty ਦੇ ਵਿੱਚ ਅੱਜ ਤਬਾਹੀ ਆਈ ਆ, Symmetrical triangle pattern. ਸੋ ਇਹ ਜਿਹੜਾ ਪੈਟਰਨ ਆ, ਇਹਦੇ ਨਾਲ nifty ਉੱਤੇ ਜਾਂਦੀ ਆ ਤੇ ਇਸ ਪੈਟਰਨ ਦੇ ਨਾਲ ਬਹੁਤ ਵੱਡੇ ਵੱਡੇ ਪ੍ਰੋਫਿਟ ਆਪਾਂ ਨੂੰ ਦੇਖਣ ਨੂੰ ਮਿਲਦੇ ਆ, ਬਹੁਤ ਵੱਡੇ ਵੱਡੇ ਮੂਵ ਆਪਾਂ ਨੂੰ ਦੇਖਣ ਨੂੰ ਮਿਲਦੇ ਆ ਛੋਟੇ ਜਿਹੇ ਸਟਾਪ ਲਾਸ ਤੇ। ਸੋ ਇਸ ਪੈਟਰਨ ਬਾਰੇ ਅੱਜ ਆਪਾਂ ਗੱਲ ਕਰਾਂਗੇ। ਵੀਡੀਓ ਦੇ ਵਿੱਚ ਆਪਾਂ ਸਮਝਾਂਗੇ ਕਿ ਇਹ ਜਿਹੜਾ ਪੈਟਰਨ ਹੈ ਇਹਦੀ ਪਹਿਚਾਣ ਕੀ ਆ, ਇਹਦੇ ਵਿੱਚ ਆਪਾਂ ਨੂੰ ਕਿਹੜੇ-ਕਿਹੜੇ ਰੂਲਸ ਫੋਲੋ ਕਰਨੇ ਚਾਹੀਦੇ ਜਿਹਦੇ ਨਾਲ ਆਪਾਂ ਨੂੰ ਐਕੂਰੇਸੀ ਵਧੀਆ ਮਿਲੇ, ਤੇ ਇਹਦੇ ਵਿੱਚ ਆਪਾਂ ਨੂੰ ਐਂਟਰੀ ਕਿੱਥੇ ਕਰਨੀ ਚਾਹੀਦੀ ਹੈ ਤੇ ਸਟਾਪ ਲਾਸ ਕਿੱਥੇ ਲਾਉਣਾ ਚਾਹੀਦਾ। ਸੋ ਸਾਰੀਆਂ ਚੀਜ਼ਾਂ ਰਹਿਣਗੀਆਂ ਵੀਡੀਓ ਦੇ ਵਿੱਚ ਤੇ ਵੀਡੀਓ ਰਹੂਗੀ ਛੋਟੀ ਜੀ, ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਣਾ। ਸੋ ਹੁਣ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਹਮੇਸ਼ਾ ਦੀ ਤਰ੍ਹਾਂ ਆਪਾਂ ਸਮਝਾਂਗੇ ਕਿ ਇਸ ਪੈਟਰਨ ਦੀ ਪਹਿਚਾਣ ਕੀ ਆ। ਸੋ ਦੇਖੋ, ਆਇਆ ਤੁਹਾਡੇ ਸਾਹਮਣੇ Symmetrical triangle pattern. ਦੇਖੋ, ਇੱਕ ਟ੍ਰੈਂਡ ਲਾਈਨ ਹੋਊਗੀ ਉੱਤੇ ਤੇ ਇੱਕ ਹੋਊਗੀ ਥੱਲੇ। ਥੱਲੇ ਵਾਲੀ ਟ੍ਰੈਂਡ ਲਾਈਨ ਆਪਾਂ ਨੂੰ ਇਹ ਦੱਸੂਗੀ ਕਿ ਇੱਥੇ ਅਪ ਟ੍ਰੈਂਡ ਆ, ਉੱਤੇ ਵਾਲੀ ਆਪਾਂ ਨੂੰ ਇਹ ਦੱਸੂਗੀ ਕਿ ਇੱਥੇ ਡਾਊਨ ਟ੍ਰੈਂਡ ਆ। ਠੀਕ ਹੈ। ਤੇ ਪਹਿਲਾਂ ਦੇਖੋ ਜ਼ੋਨ ਵੱਡਾ ਹੋਊਗਾ, ਪਹਿਲਾਂ ਜ਼ੋਨ ਵੱਡਾ ਹੋਊਗਾ ਤੇ ਫਿਰ ਹੌਲੀ ਹੌਲੀ ਛੋਟਾ ਹੁੰਦਾ ਜਾਊਗਾ, ਤੇ ਛੋਟਾ ਹੋ ਕੇ ਉਸ ਤੋਂ ਬਾਅਦ ਬ੍ਰੇਕ ਆਊਟ ਹੋਊਗਾ, ਤੇ ਬ੍ਰੇਕ ਆਊਟ ਹੋ ਕੇ ਫਿਰ ਰੀਟੈਸਟ ਹੋਊਗਾ, ਤੇ ਫਿਰ ਉਸ ਤੋਂ ਬਾਅਦ ਉੱਤੇ ਜਾਣਾ ਸ਼ੁਰੂ ਕਰੂਗਾ। ਸੋ ਇਹਦੀ ਸਿੰਪਲ ਜਿਹੀ ਇਹ ਪਹਿਚਾਣ ਆ। ਹੁਣ ਦੇਖੋ ਜਿਹੜੀ ਟ੍ਰੈਂਡ ਲਾਈਨ ਆ, ਹੁਣ ਉੱਤੇ ਵਾਲੀ ਜਿਹੜੀ ਟ੍ਰੈਂਡ ਲਾਈਨ ਆ, ਇਹਨੂੰ ਘੱਟੋ ਘੱਟ ਦੇਖੋ ਦੋ ਵਾਰ ਟੱਚ ਕੀਤਾ ਹੋਣਾ ਚਾਹੀਦਾ ਮਾਰਕੀਟ ਨੇ, ਤੇ ਜਿਹੜੀ ਥੱਲੇ ਵਾਲੀ ਹੈ ਇਹਨੂੰ ਵੀ ਘੱਟੋ ਘੱਟ ਦੋ ਵਾਰ ਮਾਰਕੀਟ ਨੇ ਟੱਚ ਕੀਤਾ ਹੋਣਾ ਚਾਹੀਦਾ, ਘੱਟੋ ਘੱਟ ਦੋ ਵਾਰ, ਜ਼ਿਆਦਾ ਜਿੰਨਾ ਮਰਜ਼ੀ ਹੋ ਸਕਦਾ ਹੈ। ਪਹਿਲਾਂ ਦੇਖੋ ਜ਼ੋਨ ਵੱਡਾ ਹੋਣਾ ਚਾਹੀਦਾ, ਫਿਰ ਛੋਟਾ ਹੋਣਾ ਚਾਹੀਦਾ। ਸੋ ਇਹਦੀ ਸਿੰਪਲ ਜਿਹੀ ਪਹਿਚਾਣ ਆ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਦੇ ਵਿੱਚ ਆਪਾਂ ਰੂਲਸ ਕਿਹੜੇ-ਕਿਹੜੇ ਫੋਲੋ ਕਰਨੇ ਜਿਹਦੇ ਨਾਲ ਆਪਾਂ ਨੂੰ ਵਧੀਆ ਐਕੂਰੇਸੀ ਮਿਲੇ। ਸੋ ਸਭ ਤੋਂ ਪਹਿਲੀ ਚੀਜ਼ ਦੇਖੋ, ਜਿੰਨੇ ਵੀ ਚਾਰਟ ਪੈਟਰਨ ਆ ਇਹ ਸਾਰੇ ਦੇ ਸਾਰੇ ਟ੍ਰੈਂਡ ਰਿਵਰਸਲ ਹੁੰਦੇ ਆ, ਯਾਨੀ ਕਿ ਟ੍ਰੈਂਡ ਨੂੰ ਚੇਂਜ ਕਰਨ ਵਾਲੇ। ਜੇ ਦੇਖੋ ਅਪ ਟ੍ਰੈਂਡ ਚੱਲਣ ਡਿਆ ਆ ਤੇ ਕੋਈ ਚਾਰਟ ਪੈਟਰਨ ਬਣਿਆ ਜਿਹੜਾ ਥੱਲੇ ਲੈ ਕੇ ਜਾਂਦਾ ਟ੍ਰੈਂਡ ਨੂੰ, ਤੇ ਅਪ ਟ੍ਰੈਂਡ ਨੂੰ ਉਹ ਡਾਊਨ ਟ੍ਰੈਂਡ ਕਰ ਦੂਗਾ। ਤੇ ਜੇ ਦੇਖੋ ਡਾਊਨ ਟ੍ਰੈਂਡ ਚੱਲਣ ਡਿਆ ਤੇ ਕੋਈ ਚਾਰਟ ਪੈਟਰਨ ਬਣਿਆ ਜਿਹਦੇ ਨਾਲ ਮਾਰਕੀਟ ਉੱਤੇ ਜਾਂਦੀ ਆ, ਸੋ ਡਾਊਨ ਟ੍ਰੈਂਡ ਨੂੰ ਚੇਂਜ ਕਰਕੇ ਅਪ ਟ੍ਰੈਂਡ ਕਰ ਦੂਗਾ। ਸੋ ਇਹ ਟ੍ਰੈਂਡ ਨੂੰ ਚੇਂਜ ਕਰਨ ਵਾਲੇ ਹੁੰਦੇ ਆ। ਬਾਕੀ ਛੋਟੇ ਟਾਈਮ ਫਰੇਮ ਤੇ ਤੁਸੀਂ ਟ੍ਰੈਂਡ ਦੇ ਨਾਲ ਵੀ Symmetrical triangle ਦੇ ਨਾਲ ਟ੍ਰੇਡ ਕਰ ਸਕਦੇ ਜੋ, ਪਰ ਟ੍ਰੈਂਡ ਨੂੰ ਜੇ ਰਿਵਰਸਲ ਆਪਾਂ ਫੜਨਾ ਹੈ, ਡਾਊਨ ਟ੍ਰੈਂਡ ਤੋਂ ਅਪ ਟ੍ਰੈਂਡ ਕਦੋਂ ਹੋਣਾ ਹੈ, ਸੋ ਉਹ ਆਪਾਂ ਨੂੰ ਦੱਸਦਾ ਹੈ ਇਹ ਜਿਹੜਾ ਪੈਟਰਨ। ਸੋ ਸਭ ਤੋਂ ਪਹਿਲਾ ਰੂਲ ਇਹ ਆ ਕਿ ਆਪਣਾ ਡਾਊਨ ਟ੍ਰੈਂਡ ਹੋਣਾ ਚਾਹੀਦਾ, ਨੰਬਰ 1 ਰੂਲ। ਨੰਬਰ 2 ਜਿਹੜਾ ਰੂਲ ਆ, ਰੀਟੈਸਟ ਹੋਣ ਤੇ ਆਪਾਂ ਐਂਟਰੀ ਕਰਨੀ ਆ। ਜਿਹੜੀ ਸੇਫ ਐਂਟਰੀ ਬਣਦੀ ਹੈ ਨਾ, ਉਹ ਰੀਟੈਸਟ ਤੇ ਬਣਦੀ ਆ। ਹੁਣ ਆਹ ਦੇਖੋ, ਆਹ ਆਪਣਾ ਬਣ ਗਿਆ Symmetrical triangle. ਪਹਿਲਾਂ ਜ਼ੋਨ ਵੱਡਾ ਸੀ, ਫਿਰ ਛੋਟਾ ਹੁੰਦਾ ਗਿਆ, ਫਿਰ ਉਸ ਤੋਂ ਬਾਅਦ ਆ ਬ੍ਰੇਕਆਊਟ ਕੀਤਾ। ਬ੍ਰੇਕਆਊਟ ਕਰਨ ਤੋਂ ਬਾਅਦ ਆ ਫਿਰ ਇੱਥੋਂ ਰੀਟੈਸਟ ਕਰੂਗਾ ਪਿਛਲੇ ਹਾਈ ਨੂੰ ਜਦੋਂ ਬ੍ਰੇਕ ਕੀਤਾ। ਜੇ ਇੱਥੇ ਆਪਾਂ ਐਂਟਰੀ ਕਰਦੇ ਹਾਂ, ਸੇਫ ਐਂਟਰੀ।
ਇਹ ਸੇਫ ਐਂਟਰੀ। ਤੇ ਟਾਈਮ ਫਰੇਮ ਦੀ ਜੇ ਆਪਾਂ ਗੱਲ ਕਰਦੇ ਹਾਂ, ਕੋਈ ਵੀ ਟਾਈਮ ਫਰੇਮ ਤੁਸੀਂ ਇਹਦੇ ਵਿੱਚ ਇਸਤੇਮਾਲ ਕਰ ਸਕਦੇ ਜੋ, ਕੋਈ ਵੀ ਟਾਈਮ ਫਰੇਮ। ਬਾਕੀ ਮੈਂ ਤੁਹਾਨੂੰ ਸੁਜੈਸਟ ਕਰੂੰਗਾ nifty ਵਾਸਤੇ ਇੰਟਰਾਡੇ ਵਾਸਤੇ 5 ਮਿੰਟ ਤੇ 15 ਮਿੰਟ ਦਾ ਜਿਹੜਾ ਟਾਈਮ ਫਰੇਮ ਹੈ, ਇਹ ਬੈਸਟ ਆ। 5 ਮਿੰਟ ਤੇ 15 ਮਿੰਟ ਦਾ ਟਾਈਮ ਫਰੇਮ ਤੁਸੀਂ nifty ਦੇ ਵਿੱਚ ਇਸਤੇਮਾਲ ਕਰ ਸਕਦੇ ਜੋ ਟ੍ਰੇਡ ਕਰਨ ਵਾਸਤੇ। ਪਰ ਜੇ ਦੇਖੋ ਤੁਸੀਂ nifty ਦੇ ਵਿੱਚ ਪੋਜੀਸ਼ਨਲ ਟ੍ਰੇਡ ਕਰਨੀ ਹੈ, ਪੋਜੀਸ਼ਨਲ ਟ੍ਰੇਡ ਦਾ ਮਤਲਬ ਇਹ ਹੁੰਦਾ ਕਿ ਜਿਵੇਂ ਦੇਖੋ ਅੱਜ ਤੁਸੀਂ ਐਂਟਰੀ ਕੀਤੀ ਆ ਤੇ ਟ੍ਰੇਡ ਨੂੰ ਓਵਰਨਾਈਟ ਲੈ ਕੇ ਜਾਂਦੇ ਜੋ, ਅਗਲੇ ਦਿਨ ਲੈ ਕੇ ਜਾਂਦੇ ਜੋ, ਉਸ ਤੋਂ ਅਗਲੇ ਦਿਨ ਲੈ ਕੇ ਜਾਂਦੇ ਜੋ, ਤੁਸੀਂ ਵੀਕਲੀ ਨਹੀਂ ਮੰਥਲੀ ਐਕਸਪਾਇਰੀ ਤੇ ਕੰਮ ਕਰਦੇ ਜੋ, ਉਹ ਹੁੰਦੀ ਆ ਪੋਜੀਸ਼ਨਲ ਟ੍ਰੇਡ। ਸੋ ਜੇ ਪੋਜੀਸ਼ਨਲ ਟ੍ਰੇਡ ਕਰਨੀ, ਫਿਰ ਤੁਸੀਂ ਡੇ ਟਾਈਮ ਫਰੇਮ ਤੇ ਇਹ ਜਿਹੜਾ ਪੈਟਰਨ ਹੈ ਦੇਖ ਸਕਦੇ ਜੋ। ਜਿਵੇਂ ਕਿ ਦੇਖੋ ਪਿੱਛੇ ਜੇ ਤੁਹਾਨੂੰ ਦੱਸਿਆ ਸੀ ਤੇ ਜਿਹਦਾ ਦੇਖੋ ਅੱਜ ਬ੍ਰੇਕਆਊਟ ਹੋਇਆ ਤੇ ਬਹੁਤ ਵੱਡਾ ਆਪਣਾ ਮੂਵ ਦੇਖਣ ਨੂੰ ਮਿਲਿਆ, symmetrical triangle day time frame ਤੇ ਬਣਿਆ ਸੀ nifty ਦੇ ਵਿੱਚ। ਸੋ ਫਿਰ ਡੇ ਟਾਈਮ ਫਰੇਮ ਤੇ ਤੁਸੀਂ ਸਿਮੈਟ੍ਰੀਕਲ ਟ੍ਰਾਇੰਗਲ ਪੈਟਰਨ ਨੂੰ ਦੇਖ ਕੇ ਉਹਦੇ ਹਿਸਾਬ ਨਾਲ ਐਂਟਰੀ ਕਰ ਸਕਦੇ ਜੋ, ਜੇ ਤੁਸੀਂ ਪੋਜੀਸ਼ਨਲ ਟ੍ਰੇਡ ਕਰਨੀ ਹੈ। ਸੋ ਇਹ ਆਪਣਾ ਹੋ ਗਿਆ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਪੈਟਰਨ ਦੇ ਵਿੱਚ ਆਪਾਂ ਐਂਟਰੀ ਕਿੱਥੇ ਕਰਨੀ ਆ ਤੇ ਸਟਾਪ ਲਾਸ ਕਿੱਥੇ ਲਾਉਣਾ। ਸੋ ਦੇਖੋ ਆਪਣੇ ਸਾਹਮਣੇ ਆ ਪੈਟਰਨ ਬਣਿਆ। ਆਹ ਦੇਖੋ ਇੱਕ ਟੇਢੀ ਟ੍ਰੈਂਡ ਲਾਈਨ ਹੈ ਉਤਲੇ ਬੰਨੇ, ਜਿਹੜੀ ਆਪਾਂ ਨੂੰ ਇਹ ਕਹਿੰਦੀ ਹੈ ਕਿ ਇੱਥੇ ਡਾਊਨ ਟ੍ਰੈਂਡ ਆ, ਤੇ ਥੱਲੇ ਵਾਲੇ ਬੰਨੇ ਇੱਕ ਟੇਢੀ ਟ੍ਰੈਂਡ ਲਾਈਨ ਹੈ, ਜਿਹੜੀ ਆਪਾਂ ਨੂੰ ਇਹ ਕਹਿੰਦੀ ਇੱਥੇ ਅਪ ਟ੍ਰੈਂਡ ਆ। ਹੁਣ ਦੇਖੋ ਇਹਨੂੰ ਦੇਖੋ ਦੋ ਵਾਰ ਟੱਚ ਕੀਤਾ ਹੈ ਤੇ ਇਹਨੂੰ ਦੇਖੋ ਦੋ ਵਾਰ ਟੱਚ ਕੀਤਾ ਹੈ। ਸੋ ਘੱਟੋ ਘੱਟ ਦੇਖੋ ਦੋ ਵਾਰ ਟੱਚ ਹੋਣਾ ਚਾਹੀਦਾ ਥੱਲੇ ਵਾਲੀ ਲਾਈਨ ਨੂੰ ਵੀ ਤੇ ਉਤਲੀ ਲਾਈਨ ਨੂੰ ਵੀ, ਘੱਟੋ ਘੱਟ ਵੱਧ ਤੋਂ ਵੱਧ ਜਿੰਨਾ ਮਰਜ਼ੀ ਹੋ ਸਕਦਾ। ਉਸ ਤੋਂ ਬਾਅਦ ਤੁਸੀਂ ਦੇਖੋ ਜ਼ੋਨ ਛੋਟਾ ਹੋ ਗਿਆ, ਫਿਰ ਬ੍ਰੇਕ ਆਊਟ ਕਰਤਾ, ਬ੍ਰੇਕ ਆਊਟ ਕਰਤਾ ਤੇ ਆਹ ਦੇਖੋ ਇਹਨੇ ਹਾਈ ਬਣਾਇਆ। ਹੁਣ ਆਪਾਂ ਕੀ ਕਰਨਾ? ਰੀਟੈਸਟ ਦਾ ਵੇਟ ਕਰਨਾ। ਜਦੋਂ ਦੇਖੋ ਰੀਟੈਸਟ ਹੁੰਦਾ, ਇਹ ਹਾਈ ਬ੍ਰੇਕ ਹੁੰਦਾ ਆ, ਉਸੇ ਸਮੇਂ ਤੇ ਆਪਾਂ ਚੱਲਦੇ ਕੈਂਡਲ ਦੇ ਵਿੱਚ ਜਿਵੇਂ ਹਾਈ ਬ੍ਰੇਕ ਹੋ ਗਿਆ ਐਂਟਰੀ ਕਰ ਲੈਣੀ ਆ ਤੇ ਇੱਥੇ ਦੇਖੋ ਆਪਾਂ ਸਟਾਪ ਲਾਸ ਲਾਉਣਾ, ਇੱਥੇ ਆਪਣਾ ਸਟਾਪ ਲਾਸ ਰਹੂਗਾ ਤੇ ਫਿਰ ਉਸ ਤੋਂ ਬਾਅਦ ਆਪਾਂ ਸਟਾਪ ਲਾਸ ਨੂੰ ਇਹਦੇ ਵਿੱਚ ਅੱਗੇ ਅੱਗੇ ਟ੍ਰੇਲ ਕਰਕੇ ਵੱਡੇ ਤੋਂ ਵੱਡਾ ਪ੍ਰੋਫਿਟ ਲੈ ਸਕਦੇ ਹਾਂ। ਕਿਉਂਕਿ ਦੇਖੋ ਜਦੋਂ ਵੀ ਇਹ ਚਾਰਟ ਪੈਟਰਨ ਬਣਦਾ ਆ, ਇਹਦੇ ਵਿੱਚ ਬਹੁਤ ਵੱਡਾ ਮੂਵ ਆਪਾਂ ਨੂੰ ਉੱਤੇ ਵਾਲੀ ਸਾਈਡ ਨੂੰ ਦੇਖਣ ਨੂੰ ਮਿਲਦਾ ਹੈ। ਸੋ ਉਮੀਦ ਹੈ ਤੁਹਾਨੂੰ ਇਸ ਚਾਰਟ ਪੈਟਰਨ ਬਾਰੇ ਸਾਰੀ ਜਾਣਕਾਰੀ, ਕੰਪਲੀਟ ਜਾਣਕਾਰੀ ਮਿਲ ਗਈ ਹੈ। ਫਿਰ ਵੀ ਜੇ ਦੇਖੋ ਤੁਹਾਡਾ ਕੋਈ ਸਵਾਲ, ਕੋਈ ਸ਼ੱਕ, ਕੋਈ ਡਾਊਟ ਰਹਿ ਗਿਆ ਹੋਏ, ਸੋ ਕਮੈਂਟ ਸੈਕਸ਼ਨ ਤੁਹਾਡੇ ਵਾਸਤੇ ਖੁੱਲ੍ਹਾ, ਤੁਸੀਂ ਆਪਣੇ ਸਵਾਲ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਸੋ ਇਹ ਸੀ ਦੇਖੋ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ।